ਤੁਸੀਂ ਵੇਖ ਰਹੇ ਹੋ punjab news seven। ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ। ਹਲਕਾ ਵਿਧਾਇਕ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤੇ ਪੂਰਾ ਪਹਿਰਾ ਦੇ ਰਹੀ ਹੈ। ਹੈ ਕਿ ਜਿਸ ਪਿੰਡ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ, ਉਸ ਦਾ ਮੌਕੇ ਤੇ ਹੀ ਹੱਲ ਕੀਤਾ ਜਾਵੇਗਾ। Punjab news seven, report Soni Sagi.
ਹਾਂਜੀ, ਫਿਰ ਵੀ ਵਿਦਆਊਟ ਵਿਦਆਊਟ ਕਾਰਡ ਕਰਾ।
ਬੀਬੀ, ਹੋ ਜਾਏਗਾ, ਜਲਦੀ ਪੈਸੇ ਆ ਜਾਣੇ।
ਇੱਕ ਅਸੀਂ ਬੇਨਤੀ ਹੋਰ ਕਰਨੀ ਵੀ ਇਹਨਾਂ ਤੋਂ ਕੋਈ ਆਮਦਨ ਦਾ ਸਾਧਨ ਹੋਵੇ।
ਹਾਂ, ਬੋਲੋ। ਆਮਦਨ ਦਾ ਫਿਰ ਮੇਰੇ ਕੋਲ ਆ ਜਾਇਓ ਇੱਕ ਦਿਨ, ਮੈਂ ਐਪਲੀਕੇਸ਼ਨ ਲਿਖ ਕੇ ਲਿਆ, ਮੈਂ ਕਿਤੇ ਨਾ ਕਿਤੇ ਐਡਜਸਟ।
ਠੀਕ ਹੈ ਜੀ।
ਮੰਗਲਵਾਰ ਟਾਈਮ ਰੱਖਿਆ ਤੁਹਾਡਾ? ਪੜ੍ਹਦੇ ਹੋ ਦੋਨੋਂ? ਕੋਈ ਵੀ ਪ੍ਰੋਬਲਮ ਹੋਵੇ ਇਹਨਾਂ ਦੀਆਂ ਕਿਤਾਬਾਂ ਦੀ, ਕੋਈ ਚੀਜ਼ ਦੀ, ਮੇਰੇ ਕੋਲ ਆ ਜਾਓ, ਠੀਕ ਹੈ? ਤੁਹਾਨੂੰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ, ਦੱਸੋ ਮੈਨੂੰ।
ਕੋਈ ਇਹਨਾਂ ਦਾ ਆਮਦਨ ਸਾਧਨ ਕੋਈ?
ਆਮਦਨ ਲਈ ਤਾਂ ਫਿਰ ਐਪਲੀਕੇਸ਼ਨ ਦੇ ਦੇ, ਮੈਂ ਕਰਵਾ ਦੂੰ। ਠੀਕ ਹੈ ਜੀ। ਕਿਆ ਪਿਛਲੇ ਛੇ ਮਹੀਨੇ ਹੋਏ ਹੈ, ਗਿਆਰਾਂ ਚੋਂ ਗਿਆਰਾਂ ਸੀਟਾਂ ਉੱਤੇ ਆਮ ਪਾਰਟੀ ਜਿ- ਜਿੱਤੀ ਹੈ। ਸਾਬਕਾ ਮੁੱਖ ਮੰਤਰੀ ਘੁੰਮਦਾ ਰਿਹਾ, ਕਿਸੇ ਨੇ ਬਸ ਭਜਾਇਆ ਹੀ ਹੈ, ਨੇੜੇ ਲੱਗਣ ਨਹੀਂ ਦਿੱਤਾ। ਸਾਡੇ ਐਡਵੋਕੇਟ ਸਾਹਿਬ, ਇਹ ਵੀ ਸਾਡੇ ਬਲਾਕ ਪ੍ਰਧਾਨ ਨੇ ਕੁਲਵਿੰਦਰ ਸਿੰਘ ਜੀ, ਇਕਬਾਲ ਸਿੰਘ ਜੀ ਜਗਤਪੁਰ, ਸਾਡੇ ਟ੍ਰੇਡ ਵਿੰਗ ਦੇ ਇਹ ਵਾਈਸ ਪ੍ਰਧਾਨ ਨੇ, ਗੁਰਮੀਤ ਸਾਡੇ ਪੁਰਾਣੇ ਵਾਕਫ ਹੈ ਵੀ ਜਗਤਪੁਰ ਦੇ ਤੁਹਾਡੇ ਪਿੰਡ ਦੇ, ਤੇ ਹੋਰ ਸਾਡੇ ਹਰੀ ਕ੍ਰਿਸ਼ਨ ਜੀ। ਚੱਲ ਜਿਓ ਕਿਸੇ, ਜੇ ਤੁਸੀਂ ਚੈੱਕ ਕਰਨਾ ਵੀ ਮੈਂ ਗਲਤ ਤਾਂ ਨਹੀਂ ਕਹਿ ਰਿਹਾ, ਕਿਸੇ ਸਕੂਲ 'ਚ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਤੋਂ ਵੱਧ ਪਿਛਲੇ ਵੀਹ ਸਾਲ 'ਚ ਗ੍ਰਾਂਟ ਨਹੀਂ ਆਈ ਬਾਈ ਤੋਂ ਪਹਿਲਾਂ। ਹੁਣ ਜਾ ਕੇ ਦੇਖੋ ਕਿਤੇ ਪੰਦਰਾਂ ਲੱਖ ਆ ਇਹਨਾਂ ਕੁਲਵੰਤ ਬੈਠਾ, ਬੱਤੀ ਤੇਤੀ ਲੱਖ, ਤੇਤੀ ਲੱਖ ਨਹੀਂ ਕਿ ਅਗਲਾ ਸੋਚਦਾ ਯਾਰ ਇਹ ਐਸੇ ਏਰੀਏ ਪੇਟ 'ਚ ਕੀ ਕਰਨੇ ਪੈਸੇ ਦੇ ਕੇ। ਤੇਤੀ ਲੱਖ ਇਹਨਾਂ ਦੇ ਆਏ, ਠੀਕ ਹੈ ਜੀ। ਇੱਥੇ ਲੁਥੇੜੀ ਸਤਾਹਠ ਲੱਖ, ਰਤਨਗੜ੍ਹ ਤਰਵੰਜਾ ਲੱਖ, ਸਿੰਘ ਇੱਕੀ ਲੱਖ, ਝੱਲੀਆਂ ਕਲਾਂ ਬਾਈ ਲੱਖ, ਠੀਕ ਹੈ ਜੀ। ਆ ਜਿਹੜਾ ਆਪਣਾ ਖੇੜੀ ਸਲਾਵਤ ਅੱਠ ਲੱਖ, ਮਤਲਬ ਲੱਖਾਂ 'ਚ ਗ੍ਰਾਂਟਾਂ ਹੈ। ਕਿਉਂ? ਕਿਉਂਕਿ ਸਾਡੇ ਸਕੂਲ ਸਾਨੂੰ ਆਮ ਬੰਦਿਆਂ ਦੇ ਪੜ੍ਹਦੇ ਉੱਥੇ ਸਕੂਲਾਂ 'ਚ ਬੱਚੇ। ਲੋਕ ਲੋਕ ਮਜਬੂਰ ਮਜਬੂਰ ਹੁੰਦਾ ਤਾਂ ਜਾ ਕੇ ਪ੍ਰਾਈਵੇਟ 'ਚ ਪਾਉਂਦਾ, ਨਹੀਂ ਕੋਈ ਕਿਸੇ ਦਾ ਜੀ ਨਹੀਂ ਸੀ ਕਰਦਾ। ਤੇ ਹੁਣ ਸਕੂਲ ਵਧੀਆ ਹੋ ਰਹੇ ਆ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਝੱਲੀਆਂ ਕਲਾਂ ਮੈਂ ਗਿਆ ਸੀ ਸਕੂਲ 'ਚ, ਉੱਥੇ ਤੇ ਤਿੰਨ ਬੱਚੇ ਡਾਕਟਰੀ ਕਰ ਰਹੇ। ਦੇਖੋ, ਸਰਕਾਰੀ ਸਕੂਲ ਦੇ ਤਿੰਨ ਬੱਚੇ ਡਾਕਟਰੀ ਕਰ ਰਹੇ ਇਸ ਵਾਰ।
ਉੱਥੇ ਦਾ ਹੀ ਇਸ ਵਾਰੀ ਇੱਕ ਬੱਚਾ ਸਿਲੈਕਟ ਹੋਇਆ ਜਿਹੜਾ ਆਹ ਇੰਜੀਨੀਅਰਿੰਗ ਦਾ ਹੁੰਦਾ, ਜੇ ਜੇ ਡਬਲਯੂ ਹੁੰਦਾ, ਜੇ ਡਬਲਯੂ, ਉਹਦੇ ਸਿਲੈਕਟ ਹੋਇਆ। ਇਹਨਾਂ ਦੇ ਪਿੰਡ ਦਾ ਆਪਣੇ ਐਡਵੋਕੇਟ ਸਾਹਿਬ ਦੇ ਇੱਕ ਮੁੰਡਾ U P S C I S S all India ਚੌਥੇ ਨੰਬਰ ਤੇ ਹੈ।
ਮੁਜ਼ਾਫਰ।
ਸਰ, ਇੱਕ ਮਿਸਾਲ ਮੈਂ ਵੀ ਦਊਂਗਾ।
ਹਾਂਜੀ ਹਾਂਜੀ, ਮੈਂ ਬਸ ਦੋ ਮਿੰਟ ਲਾਣੇ।
ਹਾਂ, ਠੀਕ ਹੈ ਸਰ।
ਸੋ ਇੰਨੇ ਕੰਮ ਜਿਹੜੇ ਆ ਸਰਕਾਰ ਕਰ ਰਹੀ ਹੈ। ਆ ਜਿਹੜੇ ਪਹਿਲਾਂ ਤਾਂ ਇਹ ਗ੍ਰਾਂਟਾਂ ਕਾਹਦੇ ਲਈ ਆਉਂਦੀਆਂ ਸੀ? ਸਿਵਿਆਂ ਲਈ
ਹਾਂ ਜੀ, ਹਾਂ ਜੀ।
ਜਾਂ ਧਰਮਸ਼ਾਲਾ ਨੂੰ, ਆ ਗਲੀਆਂ ਜੀ।
ਅੱਡਾ।
ਉਹ ਮਾਨ ਸਾਹਿਬ ਦੱਸਦੇ ਹੁੰਦੇ, ਕਹਿੰਦੇ ਗ੍ਰਾਂਟ, ਉਹ ਕਹਿੰਦੇ ਗ੍ਰਾਂਟ ਚਾਹੀਦੀ, ਕਹਿੰਦੇ ਕੀ ਕਰਨੀ ਹੈ? ਕਹਿੰਦੇ ਦੇ ਦਿੰਦੇ, ਕਹਿੰਦੇ ਕੀ ਕਹਿੰਦੇ? ਕਹਿੰਦੇ ਸਿਵਿਆਂ ਦੀਆਂ ਦੀਵਾਰਾਂ ਉੱਚੀਆਂ ਕਰਨੀਆਂ
ਵੀ ਕਦੇ ਪਿੰਡ ਵੀ ਪਿੰਡ ਚ ਨਾ ਆ ਜਾਣ ਦੁਬਾਰਾ।
ਵੀ ਕਿਤੇ ਉੱਡ ਕੇ ਨਾ ਆ ਜਾਏ ਦੁਬਾਰਾ। ਮਤਲਬ ਲੋਕ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਸੀ ਵੀ ਸਕੂਲਾਂ ਲਈ, ਹਸਪਤਾਲਾਂ ਲਈ ਵੀ ਮਿਲਦੇ ਪੈਸੇ।
ਬਈ ਨੱਥ ਨਾ ਜਾਏਗੀ ਜੀ। ਹਾਂਜੀ ਹਾਂਜੀ।
ਸੋ ਇਦਾਂ ਦੇ ਕੰਮ ਹੁਣ ਹੋ ਰਹੇ ਆ। ਕਿੱਡੇ ਕਿੱਡੇ ਆਹ ਦੇਖੋ, ਨਹਿਰੀ ਪਾਣੀ ਕਿਸੇ ਨੇ ਸੋਚਿਆ ਨਹੀਂ ਸੀ, ਠੀਕ ਹੈ ਜੀ।
ਸੋਚਿਆ ਨਹੀਂ ਹੈ।
ਹੁਣ ਸੱਠ ਪਰਸੈਂਟ ਨਹਿਰੀ ਪਾਣੀ ਆ ਰਿਹਾ। ਤੁਸੀਂ ਦੇਖੋਗੇ ਡੇਢ ਸਾਲ ਦੇ ਅੰਦਰ ਨੱਬੇ ਪਰਸੈਂਟ ਪਾਣੀ ਨਹਿਰੀ ਹੋ ਜਾਣਾ। ਸਾਡੇ ਪੰਜਾਬ 'ਚ ਪੰਦਰਾਂ ਲੱਖ ਟਿਊਬਵੈੱਲ ਹੈ, ਅੱਧੇ ਟਿਊਬਵੈੱਲ ਬੰਦ ਹੋ ਜਾਣੇ, ਲੋੜ ਹੀ ਨਹੀਂ ਪੈਣੀ, ਠੀਕ ਹੈ ਜੀ।
ਹਾਂ ਜੀ, ਲੋੜ ਹੀ ਨਹੀਂ ਪੈਣੀ। ਬਿਲਕੁਲ ਜੀ।
ਉਹਦਾ ਨੌ ਹਜ਼ਾਰ ਕਰੋੜ ਰੁਪਇਆ ਸਰਕਾਰ ਦਾ ਬਚਣਾ। ਸੋ ਇਦਾਂ ਦੇ ਕੰਮ ਸਰਕਾਰ ਕਰ ਰਹੀ।
ਠੀਕ ਹੈ ਜੀ।
ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਹਾਨੂੰ ਸਾਰਿਆਂ ਨੂੰ ਸੁਣਨਾ।
ਠੀਕ ਹੈ।
ਅਸੀਂ ਇੱਥੇ ਅੱਜ ਆਏ ਹਾਂ ਵੀ ਤੁਹਾਡੀਆਂ ਕੋਈ ਵੀ ਸਮੱਸਿਆਵਾਂ ਤੁਸੀਂ ਸਾਨੂੰ ਜ਼ਰੂਰ ਦੱਸਿਓ, ਲਿਖ ਕੇ ਦੇ ਦੋਗੇ ਹੋਰ ਵਧੀਆ। ਨਹੀਂ ਬਣੀਆਂ, ਬਣੀਆਂ ਕਿ ਨਹੀਂ? ਪੰਜਾਹ ਸਾਲ ਤੋਂ ਖੁੰਦਕਾਂ ਕਰਕੇ ਨਹੀਂ ਸੀ ਬਣਾਉਂਦੇ। ਚੰਨੀ ਦਾ ਹੈ ਜੀ ਇਹ ਫਲਾਣੇ ਉਹਦਾ ਹੈਗਾ, ਤੇ ਇਹ ਇਹ ਇਸ ਕਰਕੇ ਨਹੀਂ ਬਣਨੀ ਕਿਉਂਕਿ ਉੱਪਰੋਂ ਸਾਡਾ ਬੰਦਾ ਕਹਿੰਦਾ ਵੀ ਨਹੀਂ ਬਣਾਉਣੀ, ਸਾਡੇ ਇਹ ਹੈ ਹੀ ਨਹੀਂ ਕੰਮ। ਭੈਣੀ ਚੌਂਤਾ ਕਿੱਡਾ ਵਧੀਆ ਗਰਾਊਂਡ ਬਣਿਆ, ਪਰਸ਼ੋਤਮ ਜੀ ਬੈਠੇ ਆ। ਇੱਕ ਇਹਨਾਂ ਦੇ ਪਿੰਡ ਬਣ ਰਿਹਾ ਟੱਪਰੀਆਂ ਘੜੀਸਪੁਰ ਚਾਰ ਪੰਜ ਕਿੱਲੇ ਦਾ। ਸੋ ਬਹੁਤ ਕੰਮ ਹੋਏ। ਹਾਂ, ਭੈਣੀ 'ਚ ਬੱਤੀ ਕਿੱਲੇ ਕਿਸੇ ਨੇ ਦੱਬੇ ਹੋਏ ਸੀ ਕਾਂਗਰਸੀ ਨੇ। ਆ ਬੈਠਾ ਕੁਲਦੀਪ ਸਿੰਘ, ਕਿਉਂ ਜੀ ਬੱਤੀ ਕਿੱਲੇ ਸੀ? ਬੱਤੀ ਕਿੱਲੇ ਕਹਿੰਦੇ ਛੁਡਾਣੇ ਆ, ਨਾਲੇ ਇਹ ਕਹਿੰਦੇ ਛੁੱਟਵੇ ਵੀ ਨਹੀਂ ਹੈਗੇ। ਮੈਂ ਕਿਹਾ ਕਿਵੇਂ ਨਹੀਂ ਛੁੱਟਾਂਗੇ? ਛੁਡਾ ਕੇ ਹਟੇ ਸੀ ਬੱਤੀ ਕਿੱਲੇ ਇਹਨਾਂ ਨੂੰ ਦੇ ਦਿੱਤੇ ਵੀ ਲਓ ਬਈ ਪੰਚਾਇਤ ਦੇ। ਸੋ ਇਦਾਂ ਦੇ ਕੰਮ ਆਪਾਂ ਨੂੰ ਆਪਾਂ ਕਰਨੇ ਆ, ਤੁਹਾਡੇ ਸਹਿਯੋਗ ਨਾਲ ਕਰਨੇ ਆ। ਮੇਰੇ ਨੌਜਵਾਨ, ਤੁਸੀਂ ਦੇਖਿਆ ਘਰ ਵੀ ਢਾਏ ਜਾ ਰਹੇ ਆ। ਫਿਰ ਕਹਿੰਦੇ ਸੀ ਪਹਿਲਾਂ ਕਹਿੰਦੇ ਮੱਛ ਫੜੀ ਜਾਂਦੇ, ਮਗਰਮੱਛ ਨਹੀਂ ਫੜਦੇ। ਫਿਰ ਆਹ ਇੱਕ ਕਿੱਡਾ ਵੱਡਾ ਮਗਰਮੱਛ ਫੜਿਆ ਬਿਕਰਮਜੀਤ ਸਿੰਘ ਮਜੀਠੀਆ। ਆ ਸਾਡਾ ਸਾਬਕਾ ਸੀਐਮ ਰੋਣ ਲੱਗ ਗਿਆ ਉਸ ਦਿਨ, ਬੁੱਬਾ ਮਾਰੇ, ਕਹਿੰਦਾ ਇਹਨੂੰ ਕਿਉਂ ਫੜ ਲਿਆ? ਉਹ ਇਹੀ ਭੁੱਲ ਗਿਆ ਕਿ ਕੇਸ ਤਾਂ ਤੂੰ ਦਰਜ ਕੀਤਾ, ਸਾਬਕਾ ਸੀਐਮ ਨੇ ਕੇਸ ਦਰਜ ਕੀਤਾ। ਕਹਿੰਦਾ ਦੱਸੋ ਜੀ ਮਾੜੀ ਹੋਈ ਮਜੀਠੀਏ ਨਾਲ।
ਮਾੜੀ ਤਾਂ ਉਹਨੇ ਕਹਿਣੀ ਸੀ। ਜਿਵੇਂ ਕਦੇ ਦਰਵਾਜ਼ਾ ਇੱਧਰ ਨੂੰ ਕਰ ਲਈਦਾ, ਕਦੇ ਦੂਜੇ ਪਾਸੇ ਨੂੰ ਕਰ ਲਈਦਾ, ਇੰਨਾ ਕੀ ਕਰ ਸਕਦੇ ਹਾਂ। ਤੇ ਇਹ ਨਹੀਂ ਵੀ ਆਪਣੇ ਮਹਿਲ ਬਣਾ ਲਏ, ਆਪਣੇ ਸ਼ੈਲਰ ਬਣਾ ਲਏ। ਸਿਰਫ ਰੱਬ ਤੋਂ ਓਨਾ ਕੁ ਮੰਗੀਦਾ ਵੀ ਤੁਰਦੇ ਫਿਰਦੇ ਰਹੀਏ ਲੋਕਾਂ 'ਚ ਇੱਜ਼ਤ ਮਾਣ ਨਾਲ, ਇੰਨਾ ਕੀ ਚਾਹੀਦਾ। ਭਗਵਾਨ ਇਤਨਾ ਦੀਜੀਏ ਕਿ ਕੁਟੁੰਬ ਰਹੇ ਸਮਾਏ, ਨਾ ਤੋ ਭੂਖਾ ਮੈਂ ਰਹੂੰ ਨਾ ਸਾਧੂ ਭੂਖਾ ਜਾਏ। ਇਹ ਵੀ ਕਬੀਰ ਸਾਹਿਬ ਨੇ ਕਿਹਾ ਸੀ ਵੀ ਇੰਨਾ ਕੁ ਦੇਈਂ ਬਸ, ਔਰ ਸਭ ਨੂੰ ਵਾਹਿਗੁਰੂ ਇੰਨਾ ਕੁ ਦਵੇ, ਆਪਣੀ ਮਿਹਨਤ ਦੀ ਖਾਈਏ ਅਸੀਂ। ਘਾਲ ਖਾਏ ਕਿਛ ਹਾਥ ਦੇ ਨਾਨਕ ਰਾਹ ਪਛਾਣੇ ਸੋਏ। ਇਹੀ ਅਰਦਾਸ ਬੇਨਤੀ ਕਰੀਦੀ ਹੈ। ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਬਹੁਤ ਵੱਡੀ ਹਾਜ਼ਰੀ ਅੱਜ ਲਗਾਈ ਹੈ।